ਨਹੀਂ ਚੱਲਦਾ। ਪੰਜਾਂ ਦਾ ਜ਼ੋਰ ਕਿਉਂ ਚੱਲਦਾ? ਜਦੋਂ ਮਾਲਕ ਹੀ ਘਰ 'ਚ ਆ ਜਾਵੇ ਨਾ, ਫਿਰ ਆਂਢ ਗੁਆਂਢ ਬਹੁਤਾ ਘਰ 'ਚ ਝਾਤੀਆਂ ਨਹੀਂ ਮਾਰਦਾ, ਫਿਰ ਘਰ ਵਿੱਚ ਆ ਕੇ ਵੇਖਦੇ ਨਹੀਂ। ਉਹ ਕਿਉਂ ਆਉਂਦੇ ਆ? ਕਿਉਂਕਿ ਮਾਲਕ ਘਰ ਵਿੱਚ ਨਹੀਂ। ਜਿੱਦਣ ਮਾਲਕ ਘਰ ਵਿੱਚ ਆ ਜਾਂਦਾ ਏ, ਫਿਰ ਨਾ ਉਸ ਘਰ ਵਿੱਚ ਕੋਈ ਚੋਰ ਆਉਂਦਾ ਏ, ਨਾ ਕੋਈ ਉਸ ਘਰ ਵਿੱਚ ਕੋਈ ਖਰਾਬੀ ਹੁੰਦੀ ਆ, ਕਿਉਂਕਿ ਧਿਆਨ ਰੱਖਣ ਵਾਲਾ ਆ ਗਿਆ। ਜਿੱਦਣ ਕਰਤੇ ਨੂੰ ਮਨ 'ਚ ਵਸਾ ਲਿਆ ਪਿਆਰਿਓ, ਫਿਰ ਪੰਜਾਂ ਦਾ ਕੋਈ ਜ਼ੋਰ ਨਹੀਂ ਚੱਲਦਾ, ਫਿਰ ਪੰਜਾਂ ਦੀ ਕੋਈ ਪਾਵਰ ਨਹੀਂ। ਤੇ ਕਰਤੇ ਨੂੰ ਮਨ ਵਿੱਚ ਲਿਆਉਣ ਲਈ ਕੀ ਕਰਨਾ ਪਵੇਗਾ? ਇਹ ਮਨ ਨੂੰ ਰੋਜ਼ ਸਾਨੂੰ ਖੋਜਣਾ ਪਵੇਗਾ। ਜਿਵੇਂ ਮੰਨ ਲਓ ਮੋਬਾਈਲ ਆ, ਲੈਪਟਾਪ ਆ, ਕੰਪਿਊਟਰ ਆ, ਵਿੱਚ ਵਾਇਰਸ ਆ ਜਾਵੇ ਨਾ, ਤੇ ਨੌਜਵਾਨ ਮੇਰੇ ਵੀਰ ਬੈਠੇ ਆਪ ਸਭ ਜਾਣਦੇ ਹੋ, ਲੈਪਟਾਪ ਮੋਬਾਈਲ ਵਿੱਚ ਵਾਇਰਸ ਆ ਜਾਣ ਤੇ ਐਂਟੀਵਾਇਰਸ ਰੱਖਿਆ ਜਾਂਦਾ ਹੈ ਵੀ ਰੋਜ਼ ਇਹਦੀ ਸਫਾਈ ਕੀਤੀ ਜਾਵੇ ਲੈਪਟਾਪ ਦੀ, ਕਿਤੇ ਵਾਇਰਸ ਕੋਈ ਵੱਡਾ ਆ ਗਿਆ ਤੇ ਲੈਪਟਾਪ ਨੇ ਕੰਮ ਕਰਨੋਂ ਹਟ ਜਾਣਾ ਹੈ। ਹੁਣ ਜੇ ਆਪਾਂ ਸੰਸਾਰਿਕ ਤੌਰ ਤੇ ਵੇਖਦੇ ਹਾਂ, ਇੱਕ ਲੈਪਟਾਪ ਦੁਨਿਆਵੀ ਆ, ਉਹਦੇ ਵਿੱਚ ਵਾਇਰਸ ਨਾ ਆਵੇ, ਵਾਇਰਸ ਤੋਂ ਬਚਣ ਲਈ ਐਂਟੀਵਾਇਰਸ ਪਾਏ ਜਾਂਦੇ ਆ, ਪੈਸੇ ਦੇ ਕੇ ਖਰੀਦੇ ਜਾਂਦੇ ਐਂਟੀਵਾਇਰਸ। ਸਿੱਖਾ, ਆ ਜਿਹੜਾ ਤੇਰਾ ਸਰੀਰ ਆ ਨਾ, ਇਹਦੇ ਵਿੱਚ ਯਤਨ ਕਰ, ਇੱਕ ਐਂਟੀਵਾਇਰਸ ਪ੍ਰਬੰਧ ਕਰ, ਐਸਾ ਸਖਤ ਪਹਿਰਾ ਲਾ ਦੇ ਕਿ ਇਹ ਮਨ ਦੇ ਵਿੱਚ ਕੋਈ ਜਿਹੜਾ ਵਾਇਰਸ ਆ ਉਹ ਆ ਹੀ ਨਾ ਸਕੇ। ਤੇ ਉਹ ਪਹਿਰਾ ਕਿਹੜਾ ਵਾ? ਪੜੋ ਬਾਣੀ ਮਹਾਰਾਜ ਕਹਿੰਦੇ, ਜਿਉ ਮੰਦਰ ਕੋ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨ ਅਸਮਣ। ਜਦੋਂ ਗੁਰੂ ਦਾ ਸ਼ਬਦ ਹਿਰਦੇ ਵਿੱਚ ਪਾ ਗਿਆ, ਜਦੋਂ ਹਿਰਦੇ ਵਿੱਚ ਸ਼ਬਦ ਵਸ ਗਿਆ ਪਿਆਰਿਓ, ਫਿਰ ਬਾਹਰੋਂ ਕੋਈ ਵਾਇਰਸ ਨਹੀਂ ਆ ਸਕਦਾ, ਫਿਰ ਕੋਈ ਪੰਜ ਵਿਕਾਰ ਨਹੀਂ ਆ ਸਕਦੇ। ਇਹ ਆਉਂਦੇ ਹੀ ਓਨੀ ਦੇਰ ਤੱਕ ਆ ਜਿੰਨੀ ਦੇਰ ਤੱਕ ਸ਼ਬਦ ਨਹੀਂ। ਤੇ ਇੱਕ ਬੇਨਤੀ ਹੋਰ, ਫਿਰ ਸਮਾਪਤੀ। ਘਰ ਵਿੱਚ ਇੱਕ ਦਿਨ ਝਾੜੂ ਨਾ ਨਾ ਲਾਓ ਪਿਆਰਿਓ, ਤੇ ਅਗਲੇ ਦਿਨ ਗੰਦ ਬਹੁਤ ਪੈ ਜਾਂਦਾ ਜੇ, ਬਹੁਤ ਕਮਰਾ ਗੰਦਾ ਲੱਗੇਗਾ, ਘਰ ਗੰਦਾ ਲੱਗੇਗਾ। ਕੋਈ ਆਵੇਗਾ ਘਰੇ ਤੇ ਉਹਨੇ ਕਹਿਣਾ, ਭਾਈ ਇਸ ਘਰ ਦੀਆਂ ਸਵਾਣੀਆਂ ਕਿਵੇਂ ਦੀਆਂ ਨੇ, ਘਰ ਦੇ ਜੀ ਕਿਵੇਂ ਦੇ ਨੇ, ਸਫਾਈ ਨਹੀਂ ਰੱਖਦੇ, ਘਰ ਨਹੀਂ ਸਾਫ਼ ਕਰਕੇ ਰੱਖਦੇ। ਇੱਕ ਦਿਨ ਸਫਾਈ ਨਾ ਹੋਵੇ ਚਰਚੇ ਹੁੰਦੇ ਆ। ਰੋਜ਼ਾਨਾ ਸਫਾਈ ਕੀਤੀ ਜਾਵੇ, ਘਰ ਸੋਹਣਾ ਲੱਗਦਾ, ਵਧੀਆ ਲੱਗਦਾ ਹੈ। ਪਿਆਰਿਓ, ਜਿਹੜਾ ਆ ਮਨ ਆ ਨਾ, ਇਹਦੀ ਵੀ ਸਫਾਈ ਰੋਜ਼ਾਨਾ ਕਰਨੀ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਹੈ। ਤੇ ਇਹਦੀ ਸਫਾਈ ਕਿਵੇਂ ਹੋਣੀ ਆ? ਅੰਮ੍ਰਿਤ ਵੇਲੇ ਉੱਠਿਆ ਕਰੋ, ਸਿਮਰਨ ਕਰਿਆ ਕਰੋ, ਨਿਤਨੇਮ ਕਰਿਆ ਕਰੋ, ਬਾਣੀ ਰੋਜ਼ਾਨਾ ਪੜ੍ਹਿਆ ਕਰੋ, ਰੋਜ਼ਾਨਾ ਇਹਦੀ ਸਫਾਈ ਹੁੰਦੀ ਜਾਵੇਗੀ ਤੇ ਪਿਆਰਿਓ ਤੁਹਾਡਾ ਹਿਰਦੇ ਰੂਪੀ ਘਰ ਸੋਹਣਾ ਬਣਿਆ ਰਹੇਗਾ। ਇਹ ਤਾਂ ਹੀ ਹੋਣਾ ਹੈ।